ਠੀਕ ਹੈ ਨਾ, ਆ ਵੇਖ ਲਾ।
ਧੁੰਦ ਕਿਉਂ? ਤੂੰ ਕਰਨ ਕੀ ਗਏ ਤੁਸੀਂ?
ਆ ਤਾਂ ਹੁੰਦਾ ਪਹਿਲਾਂ ਵੇਖ।
ਵਾਹ।
ਤੇ ਰਾਤ ਜਿਹੜੀ ਵਾਰਦਾਤ ਹੋਈ ਉਹ ਕੀ ਹੋਈ ਆ?
ਉਹ ਕੀ ਹੋਈ ਦੱਸ?
ਛਿੱਤਰ ਪੈਣ ਲੱਗੇ ਜੋ ਰਾਹ ਘੇਰਿਆ ਤੁਹਾਨੂੰ।
ਆਹੋ। ਤੈਨੂੰ ਪਹਿਲਾਂ ਕਿਹਾ ਵੀ ਟਾਈਮ ਨਾਲ ਘਰੇ ਆਉਣਾ, ਮਰਨਾ ਫਿਰ ਕਿਉਂ ਨਹੀਂ ਆਉਂਦਾ ਤੂੰ?
ਜਸਪਾਲ, ਤੂੰ ਗੱਡੀ ਬੈਠਾ ਤੇ ਉਹਦੇ ਪੈ ਜਵਾਕ ਦੇ ਪੈ ਜਾਂਦੀਆਂ ਨਾ, ਤੁਹਾਡੇ ਲੱਗਣਾ।
ਉਹ ਤਾਂ ਅੱਗੇ ਅੱਡਾ ਤੇ ਹੈਗਾ ਵਾ, ਤੇ ਚਾਰ ਪਈਆਂ ਤੇ ਤਾਂ ਵੀ ਨਹੀਂ ਦੱਸਣੀਆਂ ਵੀ ਪੈ ਗਈਆਂ ਕਿ ਨਹੀਂ ਪੈ ਗਈਆਂ। ਫੇਰ
ਤੇ ਧੁੰਦ ਪੈ ਜੇ ਤੇ ਫੇਰ?
ਤੇ ਧੁੰਦ ਉਦੋਂ ਨਹੀਂ ਪਈ ਸੀ।
ਬਈ ਅਸੀਂ ਤਾਂ ਟਾਈਮ ਨਾਲ ਘਰੇ ਆ ਗਏ, ਇਹਨਾਂ ਕਹੇ ਲੇਟ
ਜਦੋਂ ਵਿਆਹ ਤੋਂ
ਬਾਹਰ ਕਰਦੇ ਕੀ ਫਿਰਦੇ ਸੀ?
ਨਹੀਂ, ਤੂੰ ਕਿਹੜੀ ਮੁੰਡੇ ਦੇ ਵਿਆਹ ਤੇ ਗਿਆ ਸੀ?
ਤੂੰ ਕਿਹੜਾ ਜੱਗ ਜਿੱਤਣ ਗਿਆ ਸੀ?
ਇੰਨਾ ਥੱਲੇ ਪਤੀਲਾ ਨਹੀਂ ਲੱਗਾਗਾ।
ਨਹੀਂ ਯਾਰ, ਕਿ ਤੂੰ ਕਿਹੜਾ ਜੱਗ ਜਿੱਤਣ ਗਿਆ ਸੀ? ਤੂੰ ਜਿਹੜਾ ਜੱਗ ਜਿੱਤਣ ਗਿਆ ਦੱਸ। ਤੂੰ ਜਿਹੜਾ ਜੱਗ ਜਿੱਤਣ ਗਿਆ ਉਹ ਦੱਸ ਇਹਨੂੰ ਕਹਿ ਤੂੰ।
ਚਲੋ ਕਿਤੇ ਜਾਣ ਦੀ ਵਾਰੀ ਆਉਂਦੀ, ਇਹਨਾਂ ਨੂੰ ਆਹ ਚੇਤੇ ਆ ਚੀਜ਼ਾਂ, ਕਦੇ ਸਲੂਨ ਜਾਣਾ, ਕਦੇ ਉੱਥੇ ਜਾਣਾ, ਅੱਗੇ ਪਿੱਛੇ ਕੋਈ ਕੰਮ ਕਰਾਉਂਦੇ ਨੀ ਤੁਸੀਂ, ਦੱਸੋ। ਆਹੋ, ਕਿਤੇ ਜਾਣ ਤਾਂ ਮਾਰਾ ਸਲੂਨ ਦਾ ਇਹਨੂੰ ਚੇਤਾ ਆ ਜਾਂਦਾ ਇਹਨਾਂ ਨੂੰ। ਕੰਮ ਨਾ ਕਰ, ਧੰਦਾ ਨਾ ਕੋਈ, ਸੌਂ ਲਿਆ, ਉੱਠ ਲਿਆ, ਖਾ ਲਿਆ, ਪੀ ਲਿਆ। ਧੁੱਪ ਕਿੱਥੇ ਆ? ਸੂਰਜ ਇਹਨੂੰ ਤਾਂ ਕੌਣ ਦਿੰਦਾ, ਅੱਖਾਂ ਖੁੱਲੂ ਤਾਂ ਗਿੱਡਾ ਲਾ, ਕਿਲੋ ਕਿਲੋ ਗਿੱਡਾਂ ਲੱਗੀਆਂ ਅੱਖਾਂ ਨੂੰ। ਉੱਠਿਆ ਹੁਣ ਇੱਧਰ ਵੇਖੋ, ਰੈਡੀ ਸਟੈਡੀ ਹੋ ਗਿਆ, ਫਰੈਸ਼ ਫਰੈਸ਼ ਹੁੰਦਾ ਨਾ ਫੀਲ। ਹਾਂ, ਸਵੇਰੇ ਉੱਠ ਕੇ 5 ਵਜੇ ਸਿੱਧਾ ਜਿੰਮ ਜਾਈਦਾ, ਸਿੱਧਾ ਜਿੰਮ ਜਾਈਦਾ।
ਆਂਦਾ ਦੇਸੀ ਘਿਓ ਲੱਗਣਾ, ਦੇਸੀ ਵੀ ਲੱਗਦਾ ਨਾ ਜੇ ਵੇਲੇ ਨੂੰ ਉੱਠੀਏ।
ਹਾਂ, ਸਿੱਧਾ ਜਿੰਮ ਜਾਈਦਾ, ਸਿੱਧਾ ਜਿੰਮ। ਹਾਂ, ਮਾੜਾ ਮੋਟਾ। ਹਾਂ, ਤੈਨੂੰ ਘਰ ਦਾ ਵੱਡਾ ਮੁੰਡਾ ਹੁੰਦਾ ਕੀ ਹੈ ਫਾਇਦਾ ਤੇਰਾ ਸਾਨੂੰ?
ਸਵੇਰੇ ਚੱਲ ਜਾਣਾ, ਮੈਂ ਸ਼ਾਮ ਨੂੰ ਚੱਲ
ਸਵਾਹ ਜਾਣਾ ਵਾ।
ਜਾਨਾ ਕਿੱਧਰ, ਮੈਂ ਤਾਂ ਦੱਸਿਆ ਨੀ ਕਦੀ।
If you don't want stop it, ਇਹਨੂੰ ਕਹਿ ਚੁੱਪ ਕਰ, ਕੰਮ ਕਰ ਲਿਆ ਕਰ। ਇਹਨੂੰ ਕਹਿ ਹੁਣ ਵਿਆਹ ਨੇੜੇ ਆ ਗਿਆ ਤੇ ਕੰਮ ਕਰ ਧੰਦਾ ਕੋਈ ਕਰਦਾ ਨਹੀਂ ਗਏ, ਨਾਨ ਸਟਾਪ ਜਿਹਾ।
ਘੁੰਮਣ ਫਿਰਨ, ਲੀੜਾ ਲੱਤਾ ਬਣਾਉਣ।
ਲੀੜੇ ਲੱਤੇ ਬਣਾਉਣੇ ਕਿਸੇ ਨੇ ਕੋਈ ਨੀ ਲੀੜੇ ਲੱਤੇ ਬਣਾਉਣਾ ਮੇਰੇ ਤੇ ਬਿਨਾਂ ਪੁੱਛੇ ਤੋਂ ਬਿਨਾਂ ਕਿਸੇ ਨੇ ਦੱਸਤਾ ਹੀ ਮੈਂ। ਖਬਰਦਾਰ ਕਿਸੇ ਨੇ ਕੋਈ ਬਣਾਇਆ।
ਬਣ ਗਏ ਜਿਹੜੇ ਦੋ ਤਿੰਨ ਬਣਾ ਲਏ ਆ।
ਹਾਂ।
ਅੱਜ ਪਾਪੇ ਨੇ ਆਉਣਾ ਨਾ, ਤਾਂ ਇਹ ਹਵਾ ਖਰਾਬ ਹੋਈ।
ਪਾਪਾ ਵੀ ਹੁੰਦਾ ਨਾਨਾ ਕਹਿ, what is this papa?
ਇਹਦੇ ਪਾਪੇ ਨੇ ਆਉਣਾ, ਮੰਮੀ ਦੇ।
What is this papa?
ਮੇਰੀ ਤਾਂ ਹਵਾ ਖਰਾਬ ਹੋਈ ਨਹੀਂਗੀ, ਤੁਹਾਡੀ ਹੋਈ।
ਪੰਜਾਬ ਪਤਾ ਕਾਹਤੋਂ ਪਸੰਦ ਆ? ਉਹ ਵੀਰ ਨੂੰ ਕਿਹਾ, ਵੀਰੇ ਹੌਲੀ ਹੌਲੀ ਜਾਈਂ, ਸਾਨੂੰ ਦਿਖਦਾ ਨੀ ਪਿਆ।
ਤੇ ਵੀਰ ਵਿਚਾਰਾ ਹੌਲੀ ਹੌਲੀ।
ਮਿੰਟ ਲਾਇਆ, ਵੀਰ ਕਹਿੰਦਾ ਹੌਲੀ ਹੌਲੀ ਜਾਊਂਗਾ। ਇਹ ਵੀਰ ਦੀ ਸਕੂਲ ਮੋਟਰਸਾਈਕਲ ਦਾ ਨੰਬਰ ਪਤਾ ਨਹੀਂ ਕਿੰਨਾ।
10 12 PB 47 D 10 12।
ਜਮਾ ਵੀ ਨਹੀਂ ਦਿਖਦਾ ਪਿਆ ਰਾਤ ਦੇ 8 ਵਜੇ ਤੇ।
ਬਿਸਲੀ ਬਿਸਲੀ ਥਿਸਲੀ ਬਿਸਲੀ ਸਾਰਾ ਕੁਝ ਹੋਇਆ ਪਿਆ।
ਜ਼ੀਰੋ ਵਿਜ਼ਿਬਿਲਟੀ, ਬਿਜਲੀ ਸਾਲਾ।
ਉਹ ਜ਼ੀਰੋ ਵਿਜ਼ਿਬਿਲਟੀ, ਮੈਂ ਤਾਂ ਉਹਦੀ ਰੀਸ ਲਾਉਣ ਦਿਆ ਜਿਹੜਾ ਉਹ ਕਰਦਾ ਹੁੰਦਾ ਨਾ।
ਬਿਜਲੀ, ਜ਼ੀਰੋ ਬਿਜਲੀ ਆ, ਵੇਖ ਲਓ।
ਦੋ।
ਉਹ ਮਾਮਾ, ਉਹ ਵੇਖ, ਸਾਨੂੰ ਆ ਵੀ ਮੋਟਰਸਾਈਕਲ ਲੈਣ ਆਇਆ ਇੱਥੇ।
ਇਹ ਤਾਂ ਵਿਚਾਰੇ ਕੈਪਟਨ ਦੇ ਹੀ ਸੱਦੇ ਪਿੰਡੋਂ, ਹੁਣ ਮੇਰੇ ਕੋਲ ਰਹਿਣ ਲੱਗਿਆ ਹੀ ਨਹੀਂ ਧੁੰਦਾ, ਸਵੇਰੇ ਜਾਣਗੇ।
ਆਹ ਦਾ ਰਿਸਕ ਹੀ ਆ ਭਰਾਵਾ, ਨਾ ਨਿਕਲਿਆ ਕਰੋ ਟੈਂਪਰੇਚਰ।
ਨਾ ਨਿਕਲਿਆ ਕਰੋ ਗੁਰੂ, ਨਾ ਨਿਕਲਿਆ ਕਰੋ, ਬਹੁਤ ਔਖਾ। ਵੇਖ ਲੋ, ਮੂੰਹ ਐ ਬਾਹਰ ਕੱਢ ਕੇ ਜਾਣ ਦਿਆਂ।
ਨਾ ਕੋਈ ਪੰਪ ਦੇਦਾ ਤੇ ਉੱਥੇ ਮੁੰਡੇ ਵੀ ਖੜੇ ਲੁੱਟਣ ਖੋਹਾਂ ਵਾਲੇ।
ਹੁਣੇ ਹੋ ਗਿਆ, ਇਹ ਕਹਿੰਦੇ ਬਾਈ ਤੇਲ ਮੁੱਕਾ, ਭੈਣ ਚੋ ਤੇਲ ਆਪਦਾ ਰਖੋ, ਆਪਦਾ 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 ਆਪਦਾ।
ਧਿਆਨ ਨਾਲ, ਧਿਆਨ। ਆਹ ਤਾਂ ਮੁਰਗੇ ਟੇਢੇ ਜੀ।
ਹਾਂ, ਮੁੜੋ ਮੁੜੋ ਮੁੜੋ, ਬਸ ਬਸ।
ਫੇਰ ਮੈਂ ਆਪਦੇ ਕੋਲ ਰੱਖਾਂ।
ਇੱਧਰ ਆ, ਇੱਧਰ ਮੇਰੇ ਵੱਲ, ਮੇਰੇ ਵੱਲ ਕਰੋ ਮਾੜੀ ਜੀ, ਮੇਰੇ ਵੱਲ। ਹਾਂ, ਇੱਥੇ ਜਾਣ ਦੋ, ਜਾਣ ਦੋ, ਜਾਣ ਦੋ।
ਬਾਹਲੀ ਨਾ ਨਾ ਕਰੋ ਤੁਸੀਂ, ਬਾਹਲੀ ਨਾ ਕਰੋ ਇੱਥੇ।
ਇਹਨਾਂ ਪੁੱਤ ਐ ਆ ਵੀ ਇਹ ਤੇਰੀ ਤਾਂ ਮਾਸੀ ਕਹਿੰਦੀ ਆ ਵੀ ਇਹ ਰੜੀਆਂ ਹੀ ਆ।
ਇਹ ਰੜੀਆਂ ਪੁੱਤ, ਸੜੀਆਂ ਨਹੀਂ ਹੁੰਦੀਆਂ।
ਸੜੀਆਂ ਨਹੀਂ, ਇਹ ਕਹਿੰਦੀ ਰੜੀਆਂ, ਇਹ ਸੜੀਆਂ ਨਹੀਂ ਰੜੀਆਂ।
ਰੜੀਆਂ।
ਇਹ ਐਂ ਕਹਿੰਦੀਆਂ ਬਾਅਦ ਚ ਕਰ ਕੁਰ ਕੇ।
ਰੜੀ ਰੋਟੀ ਆ।
ਕਿਉਂ ਹਰਜੀਤ ਕੌਰ ਜੀ ਵੀ ਕਹਿੰਦੇ ਹੋ ਗਏ ਆ ਦਿਵਾਲੇ ਰੋਟੀਆਂ ਦੇ।
ਟੂਕੀ ਦੀ ਭੈਣ ਚੋਦ, ਗੱਡੀ ਦੇ ਲੈ ਲੇਟੜੀ ਆ।
ਆ ਵੇਲੋ ਜੀ ਕਾਕਾ ਜਸਪਾਲ ਨੇ ਕਿਤੇ ਪਹਿਲੇ ਸਮਿਆਂ 'ਚ ਡਾਊਨ ਸੀਲਿੰਗਾਂ ਕਰਾਈਆਂ ਇਹ 12 13 ਸਾਲ ਪਹਿਲਾਂ ਹੀ।
11 ਸਾਲ ਹੋ ਗਏ।
ਆਏ ਓਏ, ਜਾਨ ਹੀ ਕਰਦਾ, ਸਾਰੇ ਰੰਗ ਇੱਕੇ ਕੰਧ ਤੇ ਕਰਤੇ, 1, 2, 3, 4 ਤੇ 5।
ਓਏ ਲੱਗ ਲੱਗ
ਵਾਹ ਜੀ ਵਾਹ।
ਉਹ ਉਹ ਉਸਤਾਦ ਜੀ ਨਾਲ ਖੜਾ ਮੈਂ।
ਓਏ ਹੋਏ ਹੋਏ ਹੋਏ, ਆ ਚੱਕ।
ਉਸਤਾਦ ਜੀ ਆ ਮੇਰੇ।
ਆ ਖੜੇ ਉਸਤਾਦ ਜੀ, ਨਾਲ ਪਛਾਣ ਲਓ ਕੌਣ ਆ, ਕਮੈਂਟ ਕਰਕੇ ਦੱਸ ਦਿਓ। ਆ ਨਾਲ ਨਿੱਕਾ ਜਿਹਾ ਭਾਈ ਕੌਣ ਆ? ਪਹਿਲਾਂ ਲੰਮਾ ਹੁੰਦਾ ਸੀ ਤੂੰ ਓਏ।
ਪਤਲਾ ਨਾਮ ਹੈ।
ਉਹ ਆਓ ਚੈੱਕ ਕਰ ਇਹ, ਆਏ ਓਏ, ਆਏ ਓਏ।
ਆ ਯੂਨੀਵਰਸਿਟੀ ਆ, ਯੂਨੀਵਰਸਿਟੀ ਇੱਧਰ ਯੂਨੀਵਰਸਿਟੀ।
ਆਏ ਓਏ, ਇੱਥੇ ਤਾਂ ਦਿਖਦਾ ਹੀ ਨਹੀਂ ਤੂੰ ਕਿੱਥੇ ਆ।
ਵਿਚਾਲੇ ਖੜਾ ਮੈਂ।
ਉਹ ਪਿੱਛੇ।
ਵਿਚਕਾਰ ਉੱਤੇ ਖੜਾ ਜਿਹੜਾ ਕੱਲਾ ਵਿਚਕਾਰ ਉਹ ਮੈਂ ਆ।
ਪੜਿਆ ਵੇ ਤੂੰ?
ਹਾਂ।
ਸਕੂਲੇ ਭੱਜ ਕੇ ਫਸਟ ਆਉਂਦਾ ਸੀ ਨਾ।
Khalsa College Amritsar and GNDU University Amritsar.
ਦੇਖ ਲਓ ਹਾਲਾਤ ਹੁਣ ਇਹਦੇ।
ਐਵੇਂ ਦੀ ਵਧੀਆ ਪੜ੍ਹੇ ਲਿਖੇ ਆਪਾਂ, ਐਡੀ ਮਾੜੀ ਮੋਟੀ ਗੱਲ।
ਮੈਂ ਅਕਸਰ ਹੀ ਕਹਿੰਦਾ ਪੜ੍ਹੇ ਲਿਖੇ ਇੱਥੇ ਹੀ ਰਹਿ ਗਏ।
ਆ ਇੱਥੇ ਹੀ ਰਹਿ ਗਿਆ।
ਆਹ ਵੇਖ ਲਓ ਸਬੂਤ। ਗਰੀਬੀ ਭਾਈ ਚੱਕ ਕੇ ਰੱਖਣੀ ਆ, ਗਰੀਬੀ ਹੈ ਹੀ ਬੜੀ, ਚੱਕਣੀ ਪੈਣੀ ਆ, ਹਨਾ ਜੀ ਭੈਣੇ? ਗਰੀਬੀ ਹੈ ਹੀ ਬਹੁਤ ਆ, ਚੱਕਣੀ ਪੈਣੀ ਆ, ਫੇਰ ਹੀ ਗਰੀਬੀ ਚੱਕੀ ਜਾਣੀ ਆ।
ਚੱਕ ਦਾਂਗੇ, ਚੱਕ ਦਾਂਗੇ, ਚੱਕ ਦਾਂਗੇ। ਘਰ ਦੇ ਜੋ ਕਰਤਾ ਕਰਤਾ, ਉਹ ਕਹਿੰਦੇ ਤੂੰ ਕਰ ਹੁਣ, ਮੇਰੇ ਤੋਂ ਨਹੀਂ ਦਿਆ।
ਸੋਨੂ, ਸੋਨੂ ਕਿਵੇਂ ਆ?
ਹਾਂ।
ਤੇਰਾ ਨਾਂ ਕੀ ਆ?
ਕੌਣ ਸੋਨੂੰ? ਜਸਪਾਲ।
ਤੈਨੂੰ ਘਰੇ ਕੀ ਕਹਿੰਦੇ ਨੇ?
ਜਸਪਾਲ।
ਸੋਨੂ ਕਹਿੰਦੇ ਵੀਰ ਨੂੰ।
ਨਹੀਂ, ਓਏ ਨਹੀਂ, ਓਏ ਨਹੀਂ,
ਸੋਨੂ। ਓਏ ਯਾਰ, ਸੋਨੂ ਆ ਤੂੰ ਸਾਡਾ। ਸੋਨੂ ਆ, ਇਹ ਸੋਨੂ ਆ।
ਨਹੀਂ।
ਸੋਨੂ ਸੀਤੋਵਾਲ ਤੇ ਦੂਜਾ ਸੋਨੂ ਜਸਪਾਲ।
ਕਮਾਲ ਕਰ ਵਾਲਾ, ਕਮਾਲ ਕਰ ਵਾਲਾ।
ਸੋਨੂ ਕਮਾਲ ਵਾਲਾ, ਸੋਨੂ ਕਮਾਲਗੜ੍ਹ ਵਾਲਾ, ਸੋਨੂ ਸੀਤੋਵਾਲ ਤੇ ਸੋਨੂ ਕਮਾਲਗੜ੍ਹ। ਉਹਦਾ ਕਰੀਅਰ ਤਾਂ ਨਰੇਸ਼ ਖਰੜ ਖਾ ਗਿਆ ਤੇ ਤੇਰਾ ਕਿਹਨੇ ਖਾਣਾ ਆ?
ਗਏ ਰੜੀ ਆਪਾਂ ਆਪੇ ਖਾ ਗਏ।
ਆਪ ਆਪ ਹੀ ਖਾ ਗਏ। ਆਜੋ ਮਾਤਾ ਕੋ ਮੜਾ ਚੱਲੀਏ। ਮੈਂ ਹੈਰਾਨ, ਇਹਦੀ ਮੰਮੀ ਤੇ ਮਾਸੀ ਜਮਾਂ ਸੇਮ, ਇੱਕੋ ਮਿੱਕੋ ਕੱਦ।
ਦਿੱਤੋ
ਮੈਂ ਕਿਹਾ ਰਸੋਈ 'ਚ ਭਾਂਡੇ ਕੌਣ ਖਿਲਾਰੀ ਜਾਂਦਾ?
ਸਾਡੇ ਘਰ ਉਹ ਬੱਲੇ ਗਏ।
ਓ ਯਾਰ, ਆ ਬਾਉਂਡਰੀ ਲਾਈਨ ਤੇ ਬੰਦ ਕਰਤਾ ਕਿ ਘਰੋਂ ਬਾਹਰ ਨਾ ਨਿਕਲੇ ਐਵੇਂ ਦਾ ਬੰਦਾ। ਬਾਉਂਡਰੀ ਲਾਈਨ ਤੇ ਬੰਦ। ਅੱਛਾ, ਲਾ ਦੋ, ਲਾ ਦੋ, ਬੰਦ ਕਰ ਦੋ। ਆ ਵੇਲਾ ਪਿੰਡ ਵਾਲੇ ਵੀ ਕਿਵੇਂ ਕਰਦੇ ਤੈਨੂੰ। ਪਰ ਹੋਰ ਗੱਲਾਂ ਦੀਆਂ ਗੱਲਾਂ, ਜਸਪਾਲ ਨੇ ਵਾਹ ਜੀ ਵਾਹ ਪਹਿਲੇ ਜ਼ਮਾਨਿਆਂ 'ਚ ਨਸਕਾ ਪਾਤਾ।
ਨਸਕਾ।
ਨਸਕਾ ਜਿਹੜਾ ਇਹ ਤੁਸੀਂ ਪਾਤਾ ਨਾ, ਆਏ ਓਏ ਜਾਨ ਹੀ ਕੱਢ ਲਈ ਜੇ।
ਹਾਂ, ਜਾਰੀ ਗੱਲ ਨਹੀਂ ਸੀ।
ਆਏ ਓਏ, ਗੱਡੀ ਸਟਾਰਟ ਆ ਹੋਈ ਜਾਂਦੇ। ਸੋਨੂ ਦਾ ਵੀ ਵਿਆਹ ਕਰ ਦਈਏ।
ਸੋਨੂ ਦਾ ਵੀ ਵਿਆਹ ਕਰ ਦਈਏ।
ਲੈ
ਸੋਨੇ, ਸਾਡੇ ਸੋਨੇ ਦਾ, ਸੋਨੇ ਕਿੱਦਾਂ ਦੀ ਕੁੜੀ ਪਸੰਦ ਆ?
ਨਹੀਂ ਭਰਾਵਾ,
ਦੱਸ ਨਾ ਸੋਨੇ, ਆ ਕਿੰਨੇ ਦਿੱਤਾ ਸੋਨੇ ਨੂੰ?
ਇਹ ਭੈਣ ਦਾ ਸੀ, ਇੱਥੇ ਚੱਕ ਲਿਆਂਦਾ ਉਹਨੇ। ਉਹ ਇੱਥੇ ਉਹ ਕੈਂਟ ਚੋਂ ਇੱਥੇ ਲੈ ਆਈ।
ਸਾਨੂੰ ਸੋਹਣੀ ਜੋ ਕੁਛ ਨਹੀਂ ਚਾਹੀਦਾ।
ਸੌਰੀ ਮਾਸੀ ਕਹਿੰਦੀ ਸੌਰੀ।
ਸੋਨੇ। ਕੁੜੀ ਦੀ ਮੰਗ ਕੀ ਆ ਤੁਹਾਡੀ? ਮੰਗ ਕੀ ਕੁੜੀ 'ਚ?
ਕੁੜੀ ਬਸ ਕੱਲੀ ਕੁੜੀ।
ਸਾਹ ਚਾਹੀਦੇ ਕੱਲੇ ਕੁੜੀ 'ਚ? ਸਾਹ ਚਾਹੀਦੇ ਕੁੜੀ 'ਚ? ਇਹ ਦੋਵੇਂ ਭੈਣਾਂ ਆ ਦੇਖੋ, ਤੇ ਆ ਇਹਨਾਂ ਦਾ ਸੋਨੂ ਸੋਨੂ ਜਲੂਸ।
ਠੰਡ ਜ਼ਿਆਦਾ
ਚਾਬੀ ਕਿਵੇਂ ਗੱਡੀ ਦੀ ਰੱਖ ਲਈ ਆ? ਰਾਹ 'ਚ ਇੱਥੇ ਆਣ ਕੇ ਗੱਡੀ ਬੰਦ ਹੋ ਗਈ ਸਾਡੀ। ਫੜਾ ਚਾਬੀ।
ਤੇ ਮੇਰਾ ਫੋਨ ਬੰਦ ਸੀ ਉੱਤੋਂ।
ਤੂੰ ਚਾਹ ਪੀ ਕੇ ਨਹੀਂ ਆਏ ਘਰੋਂ?
ਪੀ ਕੇ ਦੋ ਵਾਰੀ ਪੀ ਗਿਆ ਇਹ।
ਇਹ ਚਾਬੀ ਦਾ ਨਹੀਂ ਪਤਾ ਤੁਹਾਨੂੰ?
ਇਹ ਇਹਨੇ ਨਹੀਂ ਕੋਈ ਖਾਦਾ ਹੈ।
ਉਹ
ਚਾਬੀ ਦਾ ਨਹੀਂ ਪਤਾ?
ਇਹ ਸਟਾਰਟ ਕਰਕੇ ਚਾਬੀ ਇਹਨੇ ਕੀਤੀ,
ਮੈਂ ਕੱਢੀ ਬਾਹਰ ਗੱਡੀ ਸਟਾਰਟ ਕਰ।
ਤੇ ਇੰਨੀ ਦੂਰ ਕਿਵੇਂ ਆ ਗਈ ਇਹ?
ਕਿਲੋਮੀਟਰ ਵੀ ਨਹੀਂ ਆਈ।
ਨਹੀਂ, 2 ਕਿਲੋਮੀਟਰ ਆ ਗਈ ਆ, 2 ਕਿਲੋਮੀਟਰ ਆ।
ਨਹੀਂ, 2 ਕਿਲੋਮੀਟਰ ਬਣਦੀ ਇੱਥੇ ਤੱਕ। ਆਈ ਫੌਜ ਦੀ ਰਨਿੰਗ ਕਰਦੇ ਹੁੰਦੇ ਸੀ ਤੱਕ।
ਆ ਚੈੱਕ ਕਰ ਲਿਆ, ਚੈੱਕ ਕਰ ਲਿਆ। ਅੱਜ ਫੌਜ ਦੀ ਰਨਿੰਗ ਮੈਂ ਕਰਦਾ ਰਿਹਾ ਇੱਥੋਂ ਤੱਕ, ਫਿਰ ਕਰਦਾ ਰਿਹਾ। ਉਹ ਪੰਜ ਛੋਟਾ ਰਿਹਾ, ਮੈਂ ਛੱਡਤੀ ਸੀ।
ਆਪਾਂ ਇਸੇ ਖੁਸ਼ੀ ਜਸਪਾਲ ਚਾਬੀ ਦੇ ਕੇ ਚੱਲ ਆਈਡੀ ਮੈਂਸ਼ਨ ਕਰਨ ਲੱਗੇ ਜਸਪਾਲ ਦੀ।
ਆ ਬੱਲੇ ਯਾਰ, ਜਾਂਦਾ ਹੀ ਆ, ਜਾਂਦਾ ਹੀ।
ਕਰ ਲਓ ਫੋਲੋ ਜਸਪਾਲ ਨੂੰ। ਉਹ ਆਂਦੀ ਆਦੀ ਮੰਨਦੀ ਕੱਲੀ ਮਾਸੀ ਦੀ ਗੱਲ, ਹੋਰ ਤਾਂ ਕਿਸੇ ਦੀ ਸੁਣਦੀ ਨਹੀਂ ਇਹ। ਤੂੰ ਨਹਾ ਧੋ ਕੇ ਆਈ ਨਹੀਂ? ਵਾਹ ਜੀ ਵਾਹ।
ਕਿੰਨੇ ਦਿਨਾਂ ਪਿੱਛੋਂ ਰੇਸ਼ਮ ਪਿੱਛੇ
ਹੁਣ ਕੀ ਕਰ ਰਹੀ ਐ? ਨਹੀਂ, ਇਹ ਤਾਂ ਰੋਜ਼ ਨਹਾ ਲੈਂਦੀ ਐ। ਜੁਵੀ ਦਾ ਬੇੜਾ ਗਰਕਦਾ ਸਾਡੇ ਦਾ।
ਉਹ ਦੋਵੇਂ ਨਹੀਂ ਨਹਾਉਂਦੇ।
ਬਸ ਬਸ, ਉਹ ਤਾਂ ਮੰਨਦਾ ਹੀ ਨਹੀਂ, ਮੈਂ ਨਹਾਉਂਦਾ ਹੀ ਨਹੀਂ ਕਹਿੰਦਾ। ਤੂੰ ਕੀ ਕਹਿਣਾ ਚਾਹੀਦੀ ਹੈ ਭਰਾ ਬਾਰੇ?
ਪਤਾ ਨਹੀਂ।
ਉਹ ਕਿੱਥੇ ਆ?
ਖੇਡਣ ਗਿਆ ਹੋਣਾ।
ਇਹ ਵੀ ਨਹੀਂ ਪਤਾ। ਮੈਨੂੰ ਫੋਨ ਆਇਆ ਕੁਸ਼ਵੰਤ ਦਾ ਮੁੰਡਾ, ਉਹਦਾ ਵੀ ਆਇਆ ਕੁਸ਼ਵੰਤ ਦਾ ਮੁੰਡਾ ਤੁਹਾਡੇ ਘਰ ਨਹੀਂ ਆਉਣਾ।
ਉਹ ਸੋਨੂੰ।
ਕਿੰਨਾ ਕੁ ਕੰਮ ਕੰਪਲੀਟ ਹੋ ਚੁੱਕਾ ਮੈਮ?
ਪੁੱਛ ਲੈ ਸਰ, ਦੋ ਕੁਐਸਚਨ ਰਹਿ ਗਏ।
ਹਾਂਜੀ, ਦੋ ਕੁਐਸਚਨ ਰਹਿ ਗਏ ਰਾਈਟਿੰਗ ਤੋਂ।
ਦੋ ਕੁਐਸਚਨ ਰਹਿ ਗਏ।
ਨੋ, ਵਾਓ, ਨਾਈਸ, ਅਮੇਜ਼ਿੰਗ। ਤੇ ਏਕੂ ਕਿੱਥੇ ਆ?
ਨੌਨ ਦੇ।
ਬੱਲੇ ਬੱਲੇ।
ਹੁਣ ਕੱਲ ਨੂੰ ਵੀ ਐਵੇਂ ਵਗ ਜਾਣੀ ਐਡੀ ਛੇਤੀ।
ਜਿਹਦੇ ਕਰਕੇ ਸਪੈਸ਼ਲ ਮੈਂ ਗਿਆ ਵੀ ਚੱਲ ਕੰਮ ਚੱਲਦਾ ਰਹੂ, ਉਹ ਰਹਿ ਗਿਆ ਬਾਈ।
3 ਦਿਨ ਪਾਉਣੀ
ਕੀ ਚੀਜ਼?
ਆਲੂ ਵੀ ਉਹ ਤੇ ਜਰਾਬਾਂ ਥੱਲੋਂ ਜਰਾਬਾਂ ਪਾਈਆਂ, ਜਰਾਬਾਂ ਖਰਾਬ ਹੀ ਨਹੀਂ ਹੋਈਆਂ।
ਉਹ ਬੈਂਡ ਮੋੜ ਜਿਹੜੇ ਕਢਾਏ, ਉਹ ਰਹਿ ਗਏ ਸਾਰੇ।
ਵੇਖ ਚੁਗਲੀਆਂ ਦੋਵਾਂ ਮਾਵਾਂ ਧੀਆਂ ਦੀਆਂ।
ਉਹ ਬਾਹਰ ਦੁਕਾਨ ਤੇ ਕੱਢਿਆ, ਕਾਊਂਟਰ ਵਾਲਾ ਚੁੱਕ ਲਿਆਂਦਾ ਜੇ ਮੈਂ।
ਚੁਗਲੀਆਂ ਕਰ ਲਓ, ਕਰ ਲਓ, ਕਰ ਲਾ, ਨਹੀਂ ਛੱਡੀ ਨਾ ਕੋਈ ਚੁਗਲੀ। ਭੈਣ ਜੀ, ਕੀ ਬਣਾ ਰਹੇ ਹੋ ਤੁਸੀਂ?
ਅੱਜ ਬਣਾ ਲੈ ਸ਼ਗਲਮਾਂ ਦਾ ਸਾਗ।
ਕਾਹਦਾ?
ਸਲਗਮ ਦਾ।
ਸਲਗਮ। ਸਲਗਮ ਬਣ ਰਿਹਾ ਅੱਜ ਸਵਾਲ। ਸਲਗਮਾਂ ਦਾ ਸਾਗ।
ਸਾਗ ਬਣਾ ਰਹੇ ਅੱਜ ਮੋਗਲਵਾਂ ਦਾ।
ਹੂੰ ਹੂੰ ਸਲਗਮ ਸਲਗਮ।
ਸ਼ਲਗਮ
ਉਹ ਸ਼ਿਟ, ਕੀ ਬਣਾਈ ਜਾਂਦਾ ਜੀ?
ਸਾਗ ਬਣਾਉਣਾ ਅੱਜ। ਕਿਉਂ ਚੰਗਾ ਲੱਗਦਾ?
ਤੋਬਾ ਤੋਂ ਥੋੜਾ ਜਿਹਾ ਠੀਕ ਆ, ਵਧੀਆ।
ਠੀਕ ਆ, ਮੈਂ ਕਿਹਾ ਸਵਾਦ ਨਹੀਂ।
ਮੈਂ ਨਹੀਂ ਖਾਂਦਾ।
ਇੱਥੇ ਯਾਰ ਦੱਸ, ਹਵਾ ਰੁਕ ਜਾਂਦੀ ਹਵਾ।
ਪੇਚੇ ਬਣ ਮਾੜਾ ਚੈਲੰਜ ਕਰ ਦਿਓ ਉਹਨਾਂ ਨੂੰ,
ਹਵਾ ਹੀ ਇੱਧਰ ਆ ਗਈ ਸਾਰੀ।
ਹਵਾ ਏਡੀ ਭਈ ਮੇਰੇ ਤੇ ਇੰਨੀ ਹਵਾ, ਹਵਾ ਰੁਕ ਜਾਂਦੀ, ਦੂਜੀ ਹਵਾ ਵੇਖ ਕੇ।
ਇੱਥੇ ਹੁਣ ਹਵਾ ਨਾ ਪੂਰੇ ਬਾਦਲਾਂ ਬਣੀ ਜਾਂਦਾ।
ਮਾੜਾ ਚੈਲੰਜ ਕਰ ਦਿਓ ਉਹਨਾਂ ਨੂੰ।
ਕਹਿ ਉੱਡਣਾ ਹੀ ਨਹੀਂ ਉਹਨਾਂ ਦਾ।
ਕਹਿ ਜੂ ਆਵਾਜ਼ ਕਹੇਗਾ ਉਹਨਾਂ ਨੂੰ।
ਉਹ ਡਾਓ ਗੁੱਡਾ ਯਾਰ।
ਓਏ ਜਾਓ,
ਉਹ ਕੀ ਕਰਦੇ ਨੇ? ਬੁੱਪ ਬੁੱਪ ਕਹਿੰਦਾ ਆਈਬੋ ਕਰਦੇ ਹੁੰਦੇ ਆ। ਆਈਬੋ
ਜੋ ਮਰਜ਼ੀ ਕਹਦੇ।
ਜੋ ਮਰਜ਼ੀ ਕਰ।
ਗਾਲਾਂ ਹੀ ਕੱਢਾਂਗੇ ਆਪਾਂ ਫਿਰ।
ਆਉ ਹੀ ਜਾਂਦਾ ਜੀ।
ਜੋ ਵੀ ਤਿਆਰੀ ਆਪਣਾ ਵੱਢਿਆ ਜਾਊਗਾ, ਉਹਨਾਂ ਦਾ ਵੱਢਿਆ ਜਾਊ।
ਆਹ ਤੇ ਲੋੜ ਹੀ ਗੁੱਗੂ ਤੂੰ ਹੈਗਾ ਤਾਂ ਆ।
ਇੰਨੇ ਵੜਾ ਦੇਣਾ ਵੇਖੀ ਇਹਨੇ।
ਜਾਂ
ਉਹ ਜੀਵ
ਇਹ ਟੋਪੀ ਕੰਨਾਂ ਚੱਕੀ ਜਾਂਦਾ।
ਕਾਕੇ ਦਾ ਮੂੰਹ ਹੈਗਾ ਤਾਂ ਇੱਕੋ ਜਿਹਾ ਹੀ ਆ, ਕੋਈ ਫਾਇਦਾ ਹੀ ਨਹੀਂ ਲੈ।
ਕਾਕੇ ਉਰੇ ਆਈ, ਕਾਕੇ ਉਰੇ ਆਈ, ਕਾਕੇ ਉਰੇ ਆਈ, ਕਾਕਿਆ ਫੜੀ ਥੱਲੇ ਗੁੱਡੇ ਦਾ ਹੱਥ ਰੱਖੀ, ਥੱਲੇ ਹੱਥ ਰੱਖ।
ਇਹਦੀ ਧੌਣ।
ਆ ਗਿਆ, ਆ ਗਿਆ, ਆ ਗਿਆ, ਆ ਗਿਆ ਮੋਟਾ।
ਆ ਗਿਆ ਮੋਟਾ, ਆ ਗਿਆ, ਆ ਗਿਆ ਮੋਟਾ, ਛਾ ਗਿਆ, ਆ ਗਿਆ ਮੋਟਾ, ਛਾ ਗਿਆ ਮੋਟਾ। ਓਏ ਗੱਲਬਾਤ ਅੱਜ ਕੱਲ ਤਾਂ ਮੋਟੇ ਦੀ ਦਹਿਸ਼ਤ ਵਾਲੀ ਆ। ਓਏ ਆ ਸਾਡੀ ਜੀਪ ਆਏ ਓਏ ਜਾਨ, ਲੈਫਟ ਐਂਡ ਰਾਈਟ। ਵਾਹ ਜੀ ਵਾਹ।
ਆਪਾਂ ਓਏ, ਆਪਾਂ ਦੋ ਕੌਲੀਆਂ ਸੌਂਫ ਨਹੀਂ ਖਾ ਗਏ।
ਸਾਡੇ ਆ।
ਦੋ ਕੌਲੀਆਂ ਸੌਂਫ ਨਹੀਂ ਖਾ ਗਏ।
ਹਾਂ ਓਏ, ਦੋ ਕੌਲੀਆਂ ਸੌਂਫ ਖਾ ਗਏ ਉਹਦੇ ਆਈ ਇੱਕ ਛੱਡ ਗਈ। ਸਵੇਰ ਨੂੰ ਭੈਣ ਸੌਂਫ ਹੀ ਨਿਕਲੀ।
ਲੱਗ ਜਾ ਵੀ ਮੈਂ ਤਾਂ ਫਿਰ ਉਹਨਾਂ ਦਾ ਸੂਟ ਵੀ ਪੂਰਾ ਕਰਨਾ ਸੀ ਅਗਲੀ ਦਾ, ਤੇ ਨਾਲੇ ਕੱਪੜੇ ਕਿੱਥੇ ਰੱਖਣੇ ਵੇਖ ਲੈ, ਕੋਈ ਥਾਂ ਵੀ ਹੈਗਾ ਕਿਤੇ ਕੱਪੜੇ ਰੱਖਣ ਨੂੰ?
ਜੀ ਵਾਹ, ਕਮਾਲ ਕਰਤਾ ਨੌਜਵਾਨ ਗੱਭਰੂਆਂ ਨੇ। ਇੱਧਰ ਚੈੱਕ ਕਰ, ਮੂੰਹ ਵਿਖਾ ਇੱਧਰ ਨੂੰ। ਠੀਕ ਆ, ਪੋਰਚ ਦੀ ਟਾਇਲ ਲਾਉਂਦਾ ਨੌਜਵਾਨ ਗੱਭਰੂ, ਚੱਕ ਦੇਣਗੇ ਗਰੀਬੀ। ਪਤਾ ਨਹੀਂ ਕਿਹੜੇ ਸਾਲ ਕੰਪਲੀਟ ਕਰਨਗੇ, ਕਦੋਂ ਕਰਨਗੇ। ਹਾਏ ਤਾਂ ਬਸ ਅਸੀਂ ਇਹਨਾਂ ਵੱਲ ਵੇਖੀ ਜਾਂਦੇ ਆ। ਕਰ ਦੋ ਕੁਛ ਤਾਂ ਕਰ ਦੋ।
ਹਾਂਜੀ,
ਕੈਨੇਡਾ ਹੀ ਵਧੀਆ ਸੀ ਨਾ।
ਸਹੀ ਗੱਲ।
ਤੁਹਾਨੂੰ ਕਿੱਥੇ ਚਲਾਉਣੀਆਂ ਆਉਂਦੀਆਂ ਗੱਡੀਆਂ ਇੱਧਰ ਨਾ, ਫੋਰਚੂਨਰ ਲੈ ਲੈਨੇ ਤੁਸੀਂ। ਆਹ ਵੇਖ ਲਾ, ਕਿਉਂ ਅੱਖ ਹੀ ਦੱਸ ਦਿੰਦੀ ਕਿ ਸਿੱਧਾ ਵੇਖੀ ਜਾਂਦੇ, ਐਕਸੀਡੈਂਟ ਤਾਂ ਦੂਰੋਂ ਹੀ ਪਤਾ ਲੱਗ ਜਾਂਦਾ ਇਹ ਅੱਖ ਨੂੰ। ਐ ਹੀ ਰਹਿੰਦੇ ਐ ਲੱਕ ਢੋ, ਤੂੰ ਢੋ ਮਗਰ ਲਾਈ ਨਾ। ਕਮੀ ਟਰੱਕ ਕਿੱਦਾਂ ਤੁਹਾਨੂੰ ਦੇਖ ਗਿਆ ਹੀ ਆਉਂਦਾ?
ਨਾ, ਧੁੰਦ ਹੀ ਬੜੀ ਸੀ, ਬਾਹਲੀ ਧੁੰਦ।
ਤੁਸੀਂ ਮਤਲਬ ਉਹ ਕਿਸ ਕੀਤੀ?
ਹਾਂ, ਹੈਡ ਟੂ ਹੈਡ।
ਆ ਤੋੜਤੀ ਉਹਨੇ, ਉਹ ਤਗੜਾ ਹੀ। ਇਹ ਕਿਵੇਂ ਦਾ ਫੀਲ ਹੋ ਰਿਹਾ? ਕੋਈ ਇਦਾਂ ਹੀ?
ਨਹੀਂ, ਠੀਕ ਆ ਹੁਣ ਅੱਗੇ ਨਾਲੋਂ।
ਅੱਜ ਕੱਲ ਤਾਂ ਤੁਹਾਨੂੰ ਭੈਣ ਤੇ ਵੀ ਬਹੁਤ ਪਿਆਰ ਆ ਰਿਹਾ ਹੈ ਨਾ। ਭੈਣ ਰੋਟੀਆਂ ਖਵਾਉਂਦੀ ਸੀ ਇਹਨੂੰ, ਪਿਆਰ ਆਉਂਦਿਆ ਸੀ ਬਹੁਤ ਜ਼ਿਆਦਾ। ਅੱਜ ਪਤਾ ਲੱਗਣਾ ਰਿਸ਼ਤੇ ਨਾਤੇ। ਤੂੰ ਵੀ ਇਹਨੂੰ ਰੋਟੀ ਰੋਟੀ ਖਵਾ ਦੇ, ਤੇਰੀ ਵੀ ਰੀਲ ਪਾਵੇ।
ਨਹੀਂ, ਮੈਂ ਤਾਂ ਉਦੋਂ ਨਹੀਂ ਖਾਣ ਡਿਆ।
ਤੁਸੀਂ ਹੋਰ ਕੋਈ ਚੀਜ਼ ਖਵਾ ਦਿੰਦੇ ਯਾਰ ਇਹਨੂੰ ਮਾੜੀ ਚੰਗੀ। ਮੁੜ ਕੇ ਫਿਰ ਹੁਣ ਕਿਵੇਂ?
Good morning.
Good morning.
Good morning ਹੋ ਗਈ।
ਹੋ ਗਈ, ਹੋ ਗਈ।
ਹੁਣ ਕਿੱਥੇ ਚੱਲੀਏ?
ਹੁਣ ਚੱਲ ਕੇ ਕਿਤੇ ਚੰਗੀ ਜੀ ਨੰਦ। ਕੀ ਬੇ ਅੱਛਾ ਵੇ ਬੇਰ ਪਾਟੇ ਚੱਲ, ਜਵਾਕਾਂ ਨੂੰ ਵੀ ਭੁੱਖ ਲੱਗੀ ਹੋਣੀ ਹੈ ਵਿਚਾਰੇ,
ਬ੍ਰੇਕਫਾਸਟ ਕਰਨਾ।
ਉਹ ਲੜੀ ਜਾਂਦੇ ਪਿੱਛੇ।
ਹੋਰ ਭੁੱਖੇ।
ਹਾਂਜੀ, ਚੱਲੀਏ, ਰੋਟੀ ਰੂਟੀ ਖਾਈਏ, ਭੁੱਖ।
ਚਲੋ। ਹੋਰ ਰੋਟੀ ਇਸ ਵੇਲੇ ਨੂੰ ਤਾਂ ਦੂਰ ਦੀ ਚਾਹ ਵੀ ਪੀ ਲਈਦੀ ਆ ਪਿੰਨੀਆਂ ਦੇ ਨਾਲ, ਤੇ ਅੱਜ
ਹਾਂ, ਅੱਜ ਤਾਂ ਭੁੱਖ, ਮੈਨੂੰ ਤਾਂ ਭੁੱਖ ਬਹੁਤ ਲੱਗੀ ਪਈ।
ਚਲੋ ਜੀ, ਚੱਲੀਏ ਫਿਰ, ਚਲੋ।
ਚੰਗਾ।